ਪਿਆਰੇ ਦੋਸਤੋ, SATPAL Singh GiLL ਲੌਂਗੋ ਦੇਵਾ, ਅਸੀਂ ਇਸ ਵੇਲੇ ਬੈਠੇ ਹਾਂ ਫਰੀਦਕੋਟ ਕਚਹਿਰੀ ਦੇ ਵਿੱਚ। ਅੱਜ ਜਿਹੜੀ ਤਰੀਕ ਸੀਗੀ ਬੇਅਦਬੀ ਦੀ, ਆਪਾਂ ਕੱਲ੍ਹ ਵੀ ਪਾਇਆ ਸੀ ਉਹਦਾ ਸਟੇਟਸ। ਇਹ ਬਾਈ ਜੀ ਵਿਚਾਰੇ, ਇਹਨਾਂ ਨੇ ਪੋਸਟ ਵੇਖੀ, ਮੈਨੂੰ ਮੈਸੇਜ ਕੀਤਾ ਵੀ ਬਾਈ ਅਸੀਂ ਆਵਾਂਗੇ। ਇਹ ਗੁਰੂ ਹਰਸਹਾਏ ਤੋਂ ਬਾਈ ਜੀ ਸੰਧੂ ਸਾਹਿਬ, ਸਿਮਰਪ੍ਰੀਤ ਸਿੰਘ ਸੰਧੂ ਆਏ। ਬਾਈ ਜੀ ਦੋ ਹੋਰ ਵਿਚਾਰੇ ਵੀਰ ਆਏ ਸੀ, ਉਹ ਹੁਣ ਚਲੇ ਗਏ। ਆ ਚਾਰ ਬੰਦੇ ਅਸੀਂ ਬੈਠੇ ਆ ਤੇ ਆ ਕਚਹਿਰੀ ਜਿੱਥੇ ਕੇਸ ਲੱਗਾ ਉਹਦੀ ਸਾਈਡ ਦੇਖ ਲਓ। ਆ ਦੇਖ ਲਓ ਸੰਗਤ, ਬੰਦੇ 'ਚ ਬੰਦਾ ਵੱਜਦਾ ਫਿਰਦਾ। ਹੂੰ ਆ ਤੁਸੀਂ ਖੁਦ ਵੇਖ ਲਓ, ਕੋਈ ਆਉਂਦਾ ਨਜ਼ਰ? ਅੱਜ ਕੀ ਹਾਲਤ ਹੈ ਜੀ ਇਹ? ਆਪਾਂ ਜਿੱਥੇ ਬੈਠੇ ਆ, ਕਿੰਨੇ ਕਿੰਨੀ ਕੁ ਸੰਗਤ ਮਿਲੀ ਤੁਹਾਨੂੰ ਇੱਥੇ?
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਨੇ ਕੱਲ੍ਹ ਪੋਸਟ ਪਾਈ ਸੀਗੀ ਕਿ ਕੱਲ੍ਹ ਨੂੰ ਬੇਅਦਬੀ ਦਾ ਬੇਅਦਬੀ ਕਾਂਡ ਦੇ ਵਿੱਚ ਕੋਟਕਪੂਰਾ ਮਾਮਲੇ ਦੇ ਵਿੱਚ ਜਿਹੜਾ ਡੇਰਾ ਪ੍ਰੇਮੀ ਹੈਗਾ ਪ੍ਰਦੀਪ, ਉਹਦੀ ਅੱਜ ਪੇਸ਼ੀ ਸੀਗੀ, ਪ੍ਰਦੀਪ ਕਲੇਰ ਦੀ।
ਨਹੀਂ, ਇਹ ਕੋਟਕਪੂਰੇ ਵਾਲੇ ਕਾਂਡ ਦੀ ਸੀ।
ਇਹ ਕੋਟਕਪੂਰੇ ਵਾਲੀ ਸੀ, ਕੋਟਕਪੂਰਾ ਗੋ- ਅੱਛਾ ਅੱਛਾ, ਕੋਟਕਪੂਰਾ ਗੋਲੀ ਕਾਂਡ ਵਾਲੀ ਅੱਜ ਸੀਗੀ।
ਹਾਂ, ਕੋਟਕਪੂਰਾ ਗੋਲੀ ਕਾਂਡ ਦੀ। ਉਹ ਤਾਂ ਕੱਲ੍ਹ ਰਿਮਾਂਡ ਮਿਲ ਗਿਆ। ਹੂੰ
ਇਹਨਾਂ ਨੇ ਪੋਸਟ ਪਾਈ ਸੀ, ਮੈਂ ਕਿਹਾ ਚਲੋ ਸਾਰੇ ਪਹੁੰਚਾਂਗੇ ਅਸੀਂ। ਅਸੀਂ ਵੀ ਅੱਜ ਇੱਥੇ ਪਹੁੰਚੇ ਹਾਂ, ਪਰ ਦੁੱਖ ਦੀ ਗੱਲ ਆ ਵੀ ਇੱਥੇ ਕੋਈ ਬੰਦਾ ਨਹੀਂ, ਕੋਈ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਪੰਥਕ ਆ, ਜਾਂ ਚਲੋ ਮੈਂ ਬੀਜੇਪੀ ਦੇ ਨਾਲ ਸੰਬੰਧਿਤ ਹਾਂ, ਬੀਜੇਪੀ IT wing ਦਾ ਕੋ ਕਨਵੀਨਰ ਆ, ਤੇ ਜਿਹੜੇ ਵੀ ਬੰਦੇ ਗੱਲਾਂ ਕਰਦੇ ਆ ਕਿ ਤੁਸੀਂ ਮੋਦੀ ਨਾਲੋਂ ਕਿ ਪੰਥ ਨਾਲੋਂ, ਪਰ ਇੱਥੇ ਅੱਜ ਕੋਈ ਨਹੀਂ ਆਇਆ ਪੰਥ ਦਰਦੀ। ਜਿਹੜੇ ਟੈਲੀਫੋਨਾਂ ਤੇ ਵੱਡੇ ਵੱਡੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਹੋਰ ਕਰਦੇ ਆ। ਤਰਾਸਦੀ ਇਹ ਆ ਕਿ ਕੌਮ ਦੀ ਲੜਾਈ ਲੜਨ ਵਾਲੇ ਕੋਈ ਵਿਰਲੇ ਬੰਦੇ ਹੈਗੇ। ਬਾਈ ਜੀ ਦੀ ਗਵਾਹੀ ਇਹਦੇ ਵਿੱਚ ਕੋਟਕਪੂਰਾ ਗੋਲੀकांड ਦੇ ਵਿੱਚ, ਤੇ ਪਰ ਇੱਥੇ ਕੋਈ ਬੰਦਾ ਨਹੀਂ ਪਹੁੰਚਿਆਗਾ। ਅਸੀਂ ਦੋ ਜਣੇ ਹੀ ਬੈਠੇ ਆ, ਦੋ ਜਣੇ ਆਏ ਸੀਗੇ, ਚਲੋ ਉਹ ਵਿਚਾਰੇ ਆਪਦੇ ਕੰਮ ਕਾਰ ਕਰਕੇ ਹੋਰ ਚਲੇ ਗਏ, ਜਾਂ ਬਾਈ ਜੀ ਬੈਠੇ ਆ। ਹੋਰ ਕੋਈ ਇੱਥੇ ਅੱਜ ਮੈਂ ਬੰਦਾ ਨਹੀਂ ਵੇਖਿਆਗਾ ਕਿ ਕੋਈ ਆਇਆ। ਜਿਹੜੇ ਵੱਡੇ ਵੱਡੇ ਇੱਥੇ ਆਪਾਂ ਹੋਰ ਲੋਕਾਂ ਨੂੰ ਇੰਨਾ ਪੈਸਾ ਦੇਈ ਜਾਂਦੇ ਆ, ਹੋਰ ਕਰੀ ਜਾਂਦੇ ਆ। ਇੱਕ ਦੋ ਚੀਜ਼ਾਂ ਅੱਜ ਸਾਡੇ ਹੋਰ ਸਾਹਮਣੇ ਆਈਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਇੱਥੇ ਸ਼ੇਅਰ ਨਹੀਂ ਕਰ ਸਕਦੇਗੇ, ਕਿਉਂਕਿ ਜੇ ਉਹ ਗੱਲ ਅਸੀਂ ਕਰਦੇ ਆ ਤੇ ਉਹ ਕਿਤੇ ਨਾ ਕਿਤੇ ਉਹ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਉਹਨਾਂ ਵਾਸਤੇ ਮਤਲਬ ਨਮੋਸ਼ੀ ਦੀ ਗੱਲ ਆ। ਪਰ ਗੱਲ ਇਹ ਆ ਕਿ ਬਹੁਤ ਇੱਕ ਵੱਡੀ ਗੱਲ ਸਾਹਮਣੇ ਆਈ ਆ ਜਿਹੜੀ ਮਤਲਬ ਬੜਾ ਦੁੱਖ ਦਿੱਤਾ ਉਸ ਚੀਜ਼ ਨੇ, ਅੰਦਰੋਂ ਨਾ ਝੰਜੋੜ ਕੇ ਰੱਖਤਾ ਕਿ ਜਿਹੜੇ ਬੰਦਿਆਂ ਨੇ ਸਾਡੇ ਵਾਸਤੇ ਸਾਡੀ ਲੜਾਈ ਲੜੀ ਆ, ਹੋਰ ਕੀਤਾ, ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰਾਂ ਦੇ ਬਹੁਤ ਬੁਰੇ ਹਾਲ ਆ। ਪਰ ਕੋਈ ਬੰਦਾ ਇੱਥੇ ਨਹੀਂ ਪਹੁੰਚਿਆਗਾ, ਬੜੀ ਸ਼ਰਮ ਦੀ ਗੱਲ ਆ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਨੈਕਸਟ ਜਦੋਂ ਅਗਲੀਆਂ ਤਰੀਕਾਂ ਆਉਣਗੀਆਂ ਤੇ ਜਿਹੜੇ ਵੀ ਕੋਈ ਪੰਥ ਦਾ ਦਰਦ ਰੱਖਣ ਵਾਲੇ ਬੰਦੇ ਆ, ਉਹ ਇੱਥੇ ਜ਼ਰੂਰ ਇੱਕ ਵਾਰੀ ਅਗਲੀਆਂ ਤਰੀਕਾਂ ਤੇ ਇੱਥੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਖਿਆਲ ਆ ਜਦੋਂ ਤੂੰ ਵੀਰ ਦੀ ਗੱਲ ਸੁਣੀ, ਇਹ ਅੱਖਾਂ ਭਰਿਆ ਹੈ।
ਹੈ ਨਾ, ਤੇਰੀਆਂ ਅੱਖਾਂ 'ਚ ਪਾਣੀ ਆ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਉਹ ਬੰਦਿਆਂ ਨੇ ਕੌਮੀ ਕੌਮ ਦੀ ਖਾਤਰ ਕੁਰਬਾਨੀ ਕੀਤੀ ਹੈ, ਕੋਈ ਨਿੱਜੀ ਮਸਲਾ ਤਾਂ ਹੈ ਨਹੀਂ, ਡੇਰਾ ਪ੍ਰੇਮੀ ਦੇ ਮਰਡਰ ਕੇਸ 'ਚੋਂ ਅੰਦਰ ਹੈ ਨਾ।
ਨਾ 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 ਨਾ। ਹਾਂਜੀ ਹਾਂਜੀ।
ਹੁਣ ਉਹ ਉਹਨਾਂ ਨੇ ਜਿਹੜਾ ਮਰਡਰ ਕੀਤਾ, ਉਹਨਾਂ ਨੇ ਮੰਨਿਆ ਵੀ ਅਦਾਲਤ 'ਚ ਵੀ ਅਸੀਂ ਕੀਤਾ, ਵੀ ਅਸੀਂ ਗੁਰੂ ਸਾਹਿਬ ਦੀ ਸਾਨੂੰ ਬੇਅਦਬੀ ਦਾ ਦੁੱਖ ਸੀ, ਤੇ ਉਹਨਾਂ ਨੇ ਇੱਕ ਇਹ ਚੀਜ਼ ਕਬੂਲ ਕੀਤੀ ਉਹਨਾਂ ਨੇ।
ਹਾਂ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਦੇ ਪਰਿਵਾਰ ਦੀ ਹਾਲਤ ਤੂੰ ਦੇਖੀ ਹੈ ਨਾ, ਤੇ ਨਮੋਸ਼ੀ, ਤੇ ਉਹ ਐਡੇ ਸਬਰ ਵਾਲੇ ਪਰਿਵਾਰ, ਪਰ ਉਹਨਾਂ ਨੇ ਕੀ ਗੱਲ ਕਹੀ ਵੀ ਨਹੀਂ ਬਾਈ ਜੀ ਅਸੀਂ ਕਿਸੇ ਦੇ ਅੱਗੇ
ਬਿਲਕੁਲ ਬਿਲਕੁਲ ਬਿਲਕੁਲ। ਪਰ ਮੈਂ ਇੱਥੇ ਮੈਂ ਮੈਂ ਇੱਥੇ ਬਾਈ ਜੀ ਦੇ ਮੈਂ ਬਾਈ ਜੀ ਦੇ ਪੇਜ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਅਤੇ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜੇ ਬੰਦੇ ਵੀ ਉਸ ਪਰਿਵਾਰ ਦੀ ਕੋਈ ਮਦਦ ਕਰਨਾ ਚਾਹੁੰਦੇ ਆ ਜਾਂ ਹੋਰ ਕਰਨਾ ਚਾਹੁੰਦੇ ਆ, ਉਹਨਾਂ ਦਾ ਪਰਸਨਲੀ ਤੁਹਾਨੂੰ ਡਾਟਾ ਬਾਈ ਜੀ ਦੇ ਦੇਣਗੇ। ਪਰ ਕਿਉਂਕਿ ਅਸੀਂ ਉਹਨਾਂ ਨੇ ਪਰਿਵਾਰ ਨੇ ਸਾਨੂੰ ਮਨ੍ਹਾ ਕੀਤਾ ਵੀ ਜੇ ਅਸੀਂ ਕੌਮ ਵਾਸਤੇ ਕੋਈ ਗੱਲ ਕੀਤੀ ਹੈ ਤਾਂ ਅਸੀਂ ਮਤਲਬ ਲੋਕਾਂ ਤੋਂ ਇਹ ਨਹੀਂ ਕਹਾਉਣਾ ਚਾਹੁੰਦੇ ਵੀ ਲੋਕ ਸਾਨੂੰ ਕਹਿਣ ਵੀ ਇਹ ਲੋਕਾਂ ਤੋਂ ਮੰਗਦੇ ਫਿਰਦੇ ਆ ਜਾਂ ਕੁਛ ਕਰਦੇ ਆ।
ਹਾਂ
ਪਰ ਆਪਣਾ ਆਪਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਪਰਿਵਾਰਾਂ ਦੀ ਬਾਂਹ ਫੜੀਏ। ਜਿਹੜੇ ਮੇਰੇ ਬਾਹਰ ਭਰਾ ਐਨ ਆਰ ਆਈ ਵੀਰ ਕੋਈ ਸਿੱਖੀ ਦਾ ਦਰਦ ਰੱਖਣ ਵਾਲੇ ਆ, ਵੀਡੀਓ ਸੁਣਦੇ ਆ, ਉਹ ਬਾਈ ਜੀ ਨਾਲ ਕੰਟੈਕਟ ਕਰ ਲੈਣ ਅਤੇ ਉਹ ਉਹਨਾਂ ਦਾ ਪਰਿਵਾਰਾਂ ਦਾ ਤੁਹਾਨੂੰ ਐਡਰੈਸ ਦੇ ਦਿਆਂਗੇ, ਅਤੇ ਚਲੋ ਉਹਨਾਂ ਨਾਲ ਗੱਲ ਕਰਕੇ ਜੋ ਵੀ ਆਪਾਂ ਉਹਨਾਂ ਦੀ ਪੋਸੀਬਲ ਮਦਦ ਆ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ
ਮੰਗ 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 ਕੀ ਵੀ ਰਾਸ਼ਨ ਹੈ ਨਹੀਂ।
ਰਾਸ਼ਨ ਹੈ ਨਹੀਂ, ਬੱਚਿਆਂ ਦੀ ਪੜ੍ਹਾਈ ਦੀਆਂ ਫੀਸਾਂ ਹੈ ਨਹੀਂ।
ਸ਼ਰਮ ਆਉਣੀ ਚਾਹੀਦੀ ਯਾਰ ਸਾਨੂੰ, ਕਿਹੜੀ ਅਸੀਂ ਕੌਮ ਦੀ ਗੱਲ ਕਰਦੇ, ਕਿਹੜੇ ਅਸੀਂ ਕੰਮਾਂ ਦੇ ਵਿੱਚ ਜਿੱਥੇ ਬੇਲੋੜੀਆਂ ਚੀਜ਼ਾਂ 'ਚ ਅਸੀਂ ਫਿਰਦੇ ਹਾਂ ਨਾ।
ਹੂੰ।
ਤੇ ਮੈਂ ਕਿਹਾ ਵੀ ਪਤਾ ਨਹੀਂ ਕੋਈ ਵਕੀਲ ਦਾ ਖਰਚਾ ਜਾਂ ਕੋਈ ਹੋਰ, ਕਹਿੰਦੇ ਬਈ ਰਾਸ਼ਨ ਹੈ ਨਹੀਂ। ਆ ਆਹ ਸਾਡੀ ਕੌਮ ਦੀ ਯਾਰ ਦਰਦ ਦੁਰਦਸ਼ਾ।
ਸਭ ਤੋਂ ਵੱ ਸਭ ਤੋਂ ਵੱਡੀ ਗੱਲ ਹੈ ਤੇ ਸਭ ਹੋਰ ਗੱਲ ਵੱਡੀ ਹੈ, ਇੱਥੇ ਲੋਕ ਫੇਸਬੁੱਕਾਂ 'ਤੇ ਬੈਠੇ ਰੌਲਾ ਪਾਈ ਜਾਂਦੇ ਆ, ਹੋਰ ਗੱਲਾਂ ਕਰੀ ਜਾਂਦੇ ਆ ਕਿ ਬੇਅਦਬੀ ਦਾ ਕੋਈ ਹੱਲ ਨਹੀਂ ਹੋ ਰਿਹਾ ਜੀ, ਫਲਾਨਾ ਨਹੀਂ ਹੋ ਰਿਹਾ।
ਤੇ ਹੋਣਾ ਕਾਹਦਾ ਜਦੋਂ ਬਈ ਇੱਥੇ ਵੇਖ ਕੇ ਅਗਲਾ ਕਹਿੰਦਾ,
ਹੋਰ ਹੋਰ ਕੰਮਾਂ ਵਾਸਤੇ ਆਪਾਂ ਸੜਕਾਂ ਜਾਮ ਕਰਦੇ ਫਿਰਦੇ ਹਾਂ, ਧਰਨੇ ਲਾਉਂਦੇ ਫਿਰਦੇ ਹਾਂ, ਅਤੇ ਮਤਲਬ ਇੱਥੇ ਬੇਅਦਬੀ ਦੇ ਮਾਮਲੇ ਦੇ ਵਿੱਚ ਕੋਈ ਬੰਦਾ ਨਹੀਂ ਪਹੁੰਚ ਰਿਹਾ, ਅਤੇ ਇਨਸਾਫ ਕਿੱਥੋਂ ਮਿਲਣਾ ਜੇ ਲੋਕਾਂ ਦਾ ਪ੍ਰੈਸ਼ਰ ਹੀ ਹੈ ਨਹੀਂ ਗਾ। ਤਾਂ ਹੋਰ ਗੱਲਾਂ ਵਾਸਤੇ ਜੇ ਆਪਾਂ ਪ੍ਰੈਸ਼ਰ ਬਿਲਡ ਕਰਦੇ ਹਾਂ ਤਾਂ ਮੇਰਾ ਖਿਆਲ ਜਿਹੜਾ ਬੇਅਦਬੀ ਆ, ਗੁਰੂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ ਬੀੜ ਖਿਲਾਰੀ ਗਈ, ਸਭ ਕੁਛ ਕੀਤਾ ਗਿਆ, ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਹੈ ਨਹੀਂ ਪੰਜਾਬੀਆਂ ਵਾਸਤੇ। ਜੇ ਆਪਾਂ ਸੋਚੀਏ ਤਾਂ ਗੁਰੂ ਸਾਹਿਬ ਤੋਂ ਵੱਡੀ ਕੋਈ ਚੀਜ਼ ਹੈਗੀ ਹੈ। ਅਤੇ
ਤੇ ਕਮੈਂਟਾਂ 'ਚ ਮਿਹਣੇ ਦਿੰਦੇ ਆ ਵੀ ਤੁਸੀਂ ਕਿਸਾਨ ਧਰਨੇ 'ਚ ਨਾ ਜਾਣ ਨੂੰ ਕਿਉਂ, ਇੱਥੇ ਬੇਅਦਬੀ ਤੇ ਆਉਣ ਨੂੰ ਕਹੋ। ਲਓ ਦੱਸੋ ਵੀ ਇਹਨਾਂ ਨੂੰ ਪਤਾ ਨਹੀਂ ਉਹ ਧਰਨਾ ਵੱਡਾ ਦਿਸਦਾ ਕਿ ਆਹ ਚੀਜ਼ ਛੋਟੀ ਦਿਸਦੀ ਹੈ।
ਚਲੋ ਕਿਸਾਨੀ ਧਰਨਾ ਆਪਦੀ ਥਾਂ 'ਤੇ ਹੈਗਾ, ਬੇਅਦਬੀ ਦਾ।
ਅਸੀਂ ਕਹਿੰਦੇ ਉਹ ਵੀ ਚਲੋ ਆਪਣੀ ਥਾਂ ਤੇ, ਅਸੀਂ ਤਾਂ ਕਦੇ ਵਿਰੋਧ ਕੀਤਾ ਹੀ ਨਹੀਂ ਉਹਨਾਂ ਦਾ।
ਹਾਂਜੀ ਹਾਂਜੀ।
ਜੋ ਅਸੀਂ ਵੀ ਕਿਸਾਨ ਹੈ, ਚਲੋ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਉਹ ਮੰਨਣੀਆਂ ਚਾਹੀਦੀਆਂ।
ਹਾਂਜੀ ਹਾਂਜੀ।
ਸਾਡੇ ਕਹਿਣ ਜਾਂ ਨਾ ਕਹਿਣ ਦੇ ਨਾਲ ਕੀ ਹੋਣਾ, ਉਹ ਆਗੂਆਂ ਦਾ ਕੰਮ ਹੈ।
ਕੋਈ ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਅਸੀਂ ਜਿਹੜੀ ਲੜਾਈ ਲੜਦੇ ਅਸੀਂ ਤਾਂ ਤੁਹਾਨੂੰ ਉਹਦੀ ਅਪੀਲ ਕਰਨੀ ਹੈ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤਾਂ ਜੇ ਅਸੀਂ ਕਿਸੇ ਗੱਲੋਂ ਪਿੱਛੇ ਹਟੇ ਕੋਈ ਸਾਨੂੰ ਦੱਸੇ, ਅਸੀਂ ਤਾਂ ਬੈਠੇ ਹਾਂ।
ਅਤੇ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ ਆਉਣ ਵਾਲੀਆਂ ਜਿਹੜੀਆਂ ਤਰੀਕਾਂ ਉਹ ਤੁਹਾਨੂੰ ਪੋਸਟ ਪਾ ਦਿਆ ਕਰਾਂਗੇ, ਅਤੇ ਜਿੰਨੇ ਵੀ ਸੱਜਣ ਪਹੁੰਚ ਸਕਦੇ ਆ, ਗੁਰੂ ਮਹਾਰਾਜ ਨਾਲ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਾਹ ਬਖਸ਼ੇ ਆ, ਅਤੇ ਆਪਾਂ ਉਹਨਾਂ ਦੇ ਹਰ ਵੇਲੇ ਗੁਰੂ ਮਹਾਰਾਜ ਅੱਗੇ ਨਤਮਸਤਕ ਹੁੰਦੇ, ਉਹਨਾਂ ਅੱਗੇ ਸਿਰ ਝੁਕਾਉਣੇ ਆ, ਅਤੇ ਮਤਲਬ ਗੁਰੂ ਸਾਹਿਬ ਤੋਂ ਵੱਡਾ ਕੁਛ ਨਹੀਂ ਹੈਗਾ। ਅਤੇ ਪਹੁੰਚਿਆ ਕਰੋ ਮੇਰੇ ਵੀਰ, ਦੋ ਦੋ ਚਾਰ ਚਾਰ ਤੁਸੀਂ ਜਿੰਨੇ ਪਹੁੰਚ ਸਕਦੇ ਹੋ, ਇੱਕ ਇੱਕ ਬੰਦੇ ਨਾਲ ਹੀ ਬੰਦੇ ਜੁੜਦੇ ਆ ਅਤੇ ਸਰਕਾਰ 'ਤੇ ਪ੍ਰੈਸ਼ਰ ਬਿਲਡ ਹੋਊਗਾ, ਅਤੇ ਚਲੋ ਇਹਨਾਂ ਕੇਸਾਂ ਦੇ ਵਿੱਚ ਜੋ ਵੀ ਆਪਾਂ ਸ਼ਾਇਦ ਆਪਾਂ ਕਿਤੇ ਨਾ ਕਿਤੇ ਇਨਸਾਫ ਮਿਲ ਜੇ, ਅਤੇ ਆਪਾਂ ਜੇ ਪ੍ਰੈਸ਼ਰ ਬਿਲਡ ਕਰਾਂਗੇ ਤਾਂ ਫੇਰ ਹੀ ਗੱਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਜਿਹੜੀ ਕੋਰਟ ਦੇ ਕੇਸ ਅਸੀਂ ਬਾਹਰ ਬੈਠੇ ਹਾਂ ਕੋਰਟ ਦੇ, ਤੇ ਆਹ ਹਾਲਾਤ ਤੁਸੀਂ ਖੁਦ ਦੇਖ ਲਓ ਕੀ ਆ, ਦੇਖ ਲਓ।
ਜੇ ਸਾਡੇ ਕੋਲ ਆਪਦੇ ਗੁਰੂ ਸਾਹਿਬ ਦੀ ਖਾਤਰ ਦੋ ਮਿੰਟ ਟਾਈਮ ਹੈ ਨਹੀਂ ਤੇ ਬਾਕੀ ਛੱਡੋ ਕਿ ਨਹੀਂ।
ਬਿਲਕੁਲ ਬਿਲਕੁਲ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।